ਵਾਹਿਗੁਰੂ ਬੋਲਦੇ ਹੋਏ ਸਵੇਰ ਦੀ ਸੈਰ ਦਾ ਆਨੰਦ, ਜਿਵੇਂ ਕਿ ਤੁਸੀਂ ਪੜ੍ਹਿਆ ਹੀ ਹੈ, ਵਾਹਿਗੁਰੂ ਦੇ ਨਾਮ ਵਿੱਚ ਬਹੁਤ ਤਾਕਤ ਹੈ, ਬਹੁਤ ਹੀ ਆਨੰਦ ਹੈ। ਜੇਕਰ ਆਪਾਂ ਜਪਣ ਦੇ ਨਾਲ ਨਾਲ ਅਮਲ ਕਰੀਏ ਤਾਂ ਵਾਹਿਗੁਰੂ ਦਾ ਜਾਪ ਹੈ ਜਿਹੜਾ ਬੰਦੇ ਦੇ ਜੀਵਨ ਦੀ ਉਦਾਸੀ ਨੂੰ ਖਤਮ ਕਰਦਾ ਤੇ ਮਾਰਗਦਰਸ਼ਨ ਕਰਦਾ। ਇਹ ਗੱਲਾਂ ਪ੍ਰੈਕਟੀਕਲ ਨੇ, ਤਾਂ ਹੀ ਆਪਣੇ ਵੱਡ ਵਡੇਰਿਆਂ ਨੇ ਤੇ ਆਪਣੇ ਗੁਰੂ ਸਾਹਿਬਾਨਾਂ ਨੇ ਆਪਾਂ ਨੂੰ ਇਹ ਸਿੱਖਿਆ ਦਿੱਤੀ ਹੈ। ਆਪਾਂ ਇਸ ਸਿੱਖਿਆ 'ਤੇ ਪੂਰੇ ਉਤਰਦੇ ਹੋਏ ਸਤਿਨਾਮ ਸ਼੍ਰੀ ਵਾਹਿਗੁਰੂ ਦਾ ਜਾਪ ਰੈਗੂਲਰ ਕਰਦੇ ਰਹੀਏ ਤਾਂ ਜ਼ਿੰਦਗੀ ਹੋਰ ਵੀ ਸੁਖਾਲੀ ਤੇ ਵਧੀਆ ਹੋ ਜਾਂਦੀ ਹੈ। ਕਿਸੇ ਨੇ ਸੜਕ ਦੇ ਉੱਤੇ ਢੱਠੇ ਨੂੰ ਦਾਣਾ ਪਾਤਾ, ਰੋਟੀਆਂ ਪਾਤੀਆਂ। ਰੋਟੀਆਂ ਦਾਣਾ ਪਾਉਣਾ ਕੋਈ ਮਾੜੀ ਗੱਲ ਨਹੀਂ, ਬਟ ਜਗ੍ਹਾ ਦੇਖ ਕੇ, ਕਿਉਂਕਿ ਇਸ ਦੇ ਨਾਲ ਐਕਸੀਡੈਂਟਾਂ ਦੇ ਵਿੱਚ ਬਹੁਤ ਜ਼ਿਆਦਾ ਵਾਧਾ ਹੁੰਦਾ। ਇਹ ਜਾਨਵਰ ਨੇ ਸੜਕਾਂ 'ਤੇ ਆਉਂਦੇ ਆ, ਸੜਕਾਂ 'ਤੇ ਆਉਣ ਦੇ ਨਾਲ ਪਬਲਿਕ ਦਾ ਨੁਕਸਾਨ ਹੁੰਦਾ। ਇਹਦਾ ਇਹ ਨਹੀਂ ਪਤਾ ਪਿੱਛੋਂ ਆ ਕੇ ਟੱਕਰ ਮਾਰੇ, ਧਿਆਨ ਰੱਖਣਾ ਪੈਂਦਾ। ਸੋ ਦੋਸਤੋ, ਧਿਆਨ ਰੱਖੋ ਹਮੇਸ਼ਾ, ਇਹਨਾਂ ਦਾ ਕੋਈ ਪਤਾ ਨਹੀਂ। ਅੱਜ ਨਹਿਰ ਦੇ ਕਿਨਾਰੇ ਕਿਨਾਰੇ ਜਾ ਕੇ ਤੁਹਾਨੂੰ ਮਾਰਨਿੰਗ ਵਾਕ ਕਰਾਉਣੇ ਆ। ਬਹੁਤ ਵਧੀਆ ਮੌਸਮ ਹੈ। ਸਤਿਨਾਮ ਸ਼੍ਰੀ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਨਾਮ ਸ਼੍ਰੀ ਵਾਹਿਗੁਰੂ, ਸਤਿ ਸ਼੍ਰੀ ਵਾਹਿਗੁਰੂ, ਨਾਮ ਸ਼੍ਰੀ ਵਾਹਿਗੁਰੂ, ਸਤਿ। ਦੇਖੋ ਜੀ, ਕਿੰਨਾ ਆਨੰਦ ਆ ਰਿਹਾ, ਪੰਛੀਆਂ ਦੀ ਚਹਿਚਹਾਟ ਸੁਣ ਰਹੀ ਹੈ। ਸਵੇਰ ਸਵੇਰ ਦਾ ਮਾਰਨਿੰਗ ਟਾਈਮ ਕਿੰਨਾ ਅੱਛਾ ਹੈ, ਦਰਖਤ ਕਿੰਨੇ ਅੱਛੇ। ਉਸ ਤੋਂ ਬਾਅਦ ਜਿਹੜੀ ਨਹਿਰ, ਸੂਆ ਵਾ, ਨਹਿਰ ਤਾਂ ਨਹੀਂ, ਸੂਆ ਜਿਹੜਾ, ਇਹਦੇ ਕਿਨਾਰੇ 'ਤੇ ਸੈਰ ਕਰਨ ਦਾ ਆਨੰਦ ਹੈ ਜਿਹੜਾ ਉਹ ਵੱਖਰਾ ਹੈ। ਬਟ ਥੋੜ੍ਹਾ ਰਿਸਕੀ ਜ਼ਰੂਰ ਹੈ, ਕਿਉਂਕਿ ਨਾਲ ਹੀ ਜਿੱਥੇ ਮੈਂ ਤੁਰਿਆ ਜਾ ਰਿਹਾ ਇਹ ਰੋਡ ਹੈ। ਦੇਖੋ, ਪਿੱਛੋਂ ਪਤਾ ਨਹੀਂ ਲੱਗਦਾ ਕੋਈ ਸਪੀਡ ਤੇਜ਼ ਚੀਜ਼ ਆਈ ਵਿੱਚ ਮਾਰ ਜੇ।
ਥੋੜ੍ਹੇ ਦਿਨ ਪਹਿਲਾਂ ਇਸ ਸੂਏ ਦੇ ਵਿੱਚ ਇੱਕ ਨੌਜਵਾਨ ਜੋ ਕਿ ਬਾਈਕ 'ਤੇ ਆ ਰਿਹਾ ਸੀਗਾ, ਰਾਤ ਨੂੰ 9 ਵਜੇ ਆਪਣਾ ਬੈਲੈਂਸ ਖੋ ਬੈਠਾ ਤੇ ਵਿੱਚ ਗਿਰ ਗਿਆ। ਤੇ ਚਲੋ, ਜਿਹੜਾ ਵਾਹਿਗੁਰੂ ਨੇ ਲਿਖਿਆ ਉਹ ਹੋ ਗਿਆ। ਉਸ ਦਾ ਬਹਾਨਾ ਮਿੱਠਾ ਹੈ, ਉਸਦੇ ਬਹਾਨੇ ਤੋਂ ਵੱਡਾ ਕੁਛ ਵੀ ਨਹੀਂ ਹੈ। ਦੇਖੋ ਜੀ, ਪੂਰੀ ਤਰ੍ਹਾਂ ਕੁਦਰਤੀ ਮਾਹੌਲ ਹੈ। ਕਨਾਲ ਦਾ ਪਾਣੀ ਸ਼ਾਂਤੀ ਦਿੰਦਾ ਹੈ, ਸੂਏ ਦਾ ਪਾਣੀ ਮਨ ਨੂੰ ਸ਼ਾਂਤੀ ਦਿੰਦਾ ਹੈ, ਮਨ ਨੂੰ ਇਕਾਗਰਤਾ ਦਿੰਦਾ ਹੈ। ਸਵੇਰੇ ਸਵੇਰੇ ਮਾਰਨਿੰਗ ਟਾਈਮ ਦੇ ਵਿੱਚ ਪੰਛੀਆਂ ਦੀ ਚਹਿਚਹਾਟ ਸੁਣ ਕੇ ਬਹੁਤ ਆਨੰਦ ਆਉਂਦਾ ਮਨ ਨੂੰ, ਆਨੰਦ ਨਾਲ ਮਨ ਖਿੜ ਉੱਠਦਾ। ਪੰਛੀ ਚਹਿਚਹਾ ਰਹੇ ਹੈ। ਪਾਣੀ ਦੀ ਰਫ਼ਤਾਰ ਦੇ ਨਾਲ ਨਾਲ ਪੰਛੀਆਂ ਦੀ ਆਵਾਜ਼ ਦੀ ਰਫ਼ਤਾਰ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਵਧੀਆ ਮਾਰਨਿੰਗ ਟਾਈਮ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਦੇ ਹੋਏ ਇੱਕ ਸੈਰ ਕਰ ਸਕਦੇ ਹੋ, ਜਿਵੇਂ ਕਿ ਮੈਂ ਕਰ ਰਿਹਾ, ਉਹੀ ਸੈਰ ਹੁਣ ਤੁਸੀਂ ਵੀ ਕਰ ਰਹੇ ਹੋ, ਕਿਉਂਕਿ ਇਹ ਆਨੰਦ ਹੈ ਜਿਹੜਾ ਮਨ ਨੂੰ ਆਉਂਦਾ। ਜਦੋਂ ਆਪਾਂ ਕੋਈ ਚੰਗੀ ਚੀਜ਼ ਦੇਖਦੇ ਹਾਂ ਤਾਂ ਆਪਣਾ ਮਨ ਖੁਸ਼ ਹੁੰਦਾ ਹੈ, ਮਾੜੀ ਚੀਜ਼ ਦੇਖਦੇ ਹਾਂ ਤਾਂ ਆਪਣਾ ਮਨ ਉਦਾਸ ਹੁੰਦਾ ਹੈ। ਇਸੇ ਤਰ੍ਹਾਂ ਹੀ ਜਦੋਂ ਹੁਣ ਇਹ ਦ੍ਰਿਸ਼ ਆਪਾਂ ਦੇਖਦੇ ਹਾਂ ਤਾਂ ਆਪਣਾ ਮਨ ਹੈ ਜਿਹੜਾ ਉਹ ਵੀ ਇਸ ਲਈ ਖੁਸ਼ ਹੋਣਾ ਸੁਭਾਵਿਕ ਹੈ। ਥੋੜ੍ਹਾ ਹੀ ਰਹਿ ਗਿਆ ਕਨਾਲ ਤੋਂ, ਫਿਰ ਆਪਾਂ ਟਰਨ ਲਵਾਂਗੇ, ਸੂਏ ਤੋਂ ਆਪਾਂ ਟਰਨ ਲਵਾਂਗੇ। ਟਰਨ ਲੈ ਕੇ ਆਪਾਂ ਇੱਕ ਹੋਰ ਸ਼ਾਂਤ ਜਗ੍ਹਾ ਦੇ ਵਿੱਚ ਸੈਰ ਕਰਨ ਦੇ ਲਈ ਐਂਟਰ ਕਰਾਂਗੇ। ਅੱਜ ਉਹ ਜਗ੍ਹਾ ਸ਼ਾਂਤ ਹੈ, ਪਰ ਜਦੋਂ ਆਬਾਦੀ ਹੋ ਜਾਣੀ ਹੈ ਉਸ ਦੇ ਵਿੱਚ, ਜਿਹੜੀ ਕਿ ਨਵੀਂ ਆਬਾਦੀ ਹੈ, ਤਾਂ ਉੱਥੇ ਵੀ ਸੈਰ ਕਰਨਾ ਖਤਮ ਹੋ ਜਾਣਾ। ਬਟ ਉਸ ਚੀਜ਼ ਨੂੰ ਥੋੜ੍ਹੇ ਸਾਲ ਲੱਗ ਜਾਣਗੇ। ਜਿੱਥੇ ਜਿੱਥੇ ਆਬਾਦੀ ਵਧੀ ਜਾਂਦੀ ਹੈ ਜਿਵੇਂ ਜਿਵੇਂ, ਤਿਵੇਂ ਤਿਵੇਂ ਜਿਹੜਾ ਸੈਰ ਕਰਨ ਦਾ ਆਨੰਦ ਹੈ ਉਸ ਏਰੀਏ ਦੇ ਵਿੱਚੋਂ ਖਤਮ ਹੁੰਦਾ ਜਾਂਦਾ ਅਤੇ ਆਪਾਂ ਨੂੰ ਅੱਗੇ ਏਰੀਏ ਦੀ ਸਰਚ ਕਰਨੀ ਪੈਂਦੀ ਹੈ। ਹੁਣ ਸਾਹਮਣੇ ਸ਼ਾਇਦ ਤੁਹਾਨੂੰ ਦ੍ਰਿਸ਼ ਨਜ਼ਰ ਆਉਣ ਲੱਗ ਗਿਆ ਹੋਊਗਾ। ਆਪਾਂ ਉੱਥੇ ਐਂਟਰ ਕਰਾਂਗੇ। ਬੜਾ ਹੀ ਸੋਹਣਾ ਨਜ਼ਾਰਾ ਹੈ, ਬੜਾ ਹੀ ਪਿਆਰਾ ਨਜ਼ਾਰਾ, ਜਿਹਦੇ ਵਿੱਚ ਤੁਹਾਨੂੰ ਦਿਖਾਵਾਂਗੇ ਆਪਾਂ ਕੀ ਬਣਿਆ ਹੋਇਆ ਹੈਗਾ।
ਬਹੁਤ ਹੀ ਵਧੀਆ ਮਾਰਗ, ਸੰਤ ਅਤਰ ਸਿੰਘ ਜੀ ਮਾਰਗ। ਪਹਿਲਾਂ ਤਾਂ ਮਾਰਗ ਦੇ ਨਾਮ ਤੋਂ ਹੀ ਤੁਹਾਨੂੰ ਪਤਾ ਲੱਗ ਗਿਆ ਹੋਣਾ। Punjab ਦੀ ਧਰਤੀ ਜਿਹੜੀ ਪੀਰਾਂ ਫਕੀਰਾਂ ਸੰਤ ਸੂਫੀਆਂ ਦੀ ਧਰਤੀ ਹੈ। ਦੇਖੋ ਜੀ, ਸੰਤ ਅਤਰ ਸਿੰਘ ਮਾਰਗ ਤੇ ਆਪਾਂ ਪਹੁੰਚ ਗਏ ਹਾਂ। ਇਹ ਹੈ ਜੀ ਸੰਤ ਅਤਰ ਸਿੰਘ ਮਾਰਗ। ਇੱਥੇ ਹੁਣ ਅੱਗੇ ਤੁਹਾਨੂੰ ਦਿਖਾਉਣਾ ਸੈਰ ਕਰਨ ਦਾ ਆਨੰਦ। ਜੇ ਐਂਟਰੀ ਤੇ ਮੈਨੂੰ ਲੱਗਦਾ ਕੁਛ ਨਾ ਕੁਛ ਬੈਨ ਨਾ ਹੋਇਆ। ਦੇਖਦੇ ਹਾਂ, ਸੈਰ ਕਰਨ ਦਾ ਆਨੰਦ ਦੇਖਦੇ ਹਾਂ। ਮੈਨੂੰ ਲੱਗਦਾ ਸ਼ਾਇਦ ਐਂਟਰੀ ਬੈਨ ਹੋ ਸਕਦੀ, ਅੰਦਰ ਕੀਤੀ ਗਈ ਹੋਵੇ, ਕਿਉਂਕਿ ਆਹ ਲਾਏ ਪਏ ਬੈਰੀਕੇਡ। ਦੇਖੋ ਜੀ, ਕਿੰਨੀ ਸੋਹਣੀ ਜਗ੍ਹਾ, ਮਨ ਨੂੰ ਸਕੂਨ ਆਉਂਦਾ, ਸਕੂਨ ਮਿਲਦਾ। ਬਟ ਹਜੇ ਦੇਖਦੇ ਹਾਂ ਕਿ ਹੈ ਕਿ ਐਂਟਰੀ ਤੇ ਕੋਈ ਰੋਕ ਤਾਂ ਨਹੀਂ ਹੈ। ਕਈ ਵਾਰ ਹੋ ਸਕਦਾ ਐਂਟਰੀ ਤੇ ਕੋਈ ਰੋਕ ਹੋਵੇ, ਕਿਉਂਕਿ ਇੱਕ ਪ੍ਰਾਈਵੇਟ ਪ੍ਰਾਪਰਟੀ ਹੈ। ਬਟ ਹਜੇ ਆਬਾਦੀ ਨਾ ਹੋਣੇ, ਹੋ ਸਕਦਾ ਵੀ ਇਸ 'ਤੇ ਕੋਈ ਰੋਕ ਨਾ ਹੋਵੇ। ਆਹ ਨਵੀਂ ਤਰ੍ਹਾਂ ਦਾ ਫੁੱਲ ਮੈਂ ਜ਼ਿੰਦਗੀ 'ਚ ਪਹਿਲੀ ਵਾਰ ਦੇਖਿਆ ਇਸ ਤਰ੍ਹਾਂ ਦੇ ਫਲਾਵਰ। ਇਹ ਆਹ ਤਾਂ ਚਲੋ ਗੇਂਦਾ ਵਗੈਰਾ ਫੁੱਲਾਂ ਨੂੰ ਦੇਖ ਕੇ ਆਪਣਾ ਮਨ ਹੈ ਜਿਹੜਾ ਖਿਲ ਆਉਂਦਾ। ਆਹ ਦੇਖੋ, ਆਹ ਡੈਕੋਰੇਟਡ ਪਲਾਂਟਸ ਨੇ, ਬਹੁਤ ਹੀ ਸੋਹਣੇ। ਇਹ ਇੱਕ ਏਰੀਏ ਦੇ ਮੁਤਾਬਕ ਆਪਾਂ ਕਲਪਨਾ ਵੀ ਨਹੀਂ ਕਰ ਸਕਦੇ, ਉਸ ਤੋਂ ਵੀ ਵਧੀਆ ਚੀਜ਼ ਹੋਣੀ ਹੈ। ਇਹ ਇੱਥੇ ਨਹੀਂ, ਇਹ ਬਹੁਤ ਗਾਹਾਂ ਤੱਕ ਹੈ। ਆਪਾਂ ਤਕਰੀਬਨ ਤਕਰੀਬਨ 100 ਮੀਟਰ ਦਾ ਫਾਸਲਾ ਇਸ ਦੇ ਵਿੱਚ ਤੈਅ ਕਰਕੇ ਆ ਚੁੱਕੇ ਹਾਂ। ਇਹ ਗਾਹਾਂ ਤੱਕ ਹੈ, ਬਹੁਤ ਅੱਗੇ ਤੱਕ ਹੈ। ਮਾਰਨਿੰਗ ਟਾਈਮ ਤੇ ਜਿਹੜੇ ਵੀਰਾਂ ਕੋਲੇ ਟਾਈਮ ਨਹੀਂ ਹੁੰਦਾ ਜਾਂ ਸੈਰ ਕਰਦੇ ਤਾਂ ਉਹ ਮੇਰੇ ਨਾਲ ਸੈਰ ਕਰਦੇ ਹੈਗੇ। ਤੇ ਤੁਸੀਂ ਆਮ ਤੌਰ ਤੇ ਦੇਖ ਸਕਦੇ ਹੋ, ਆਹ ਦੇਖੋ ਫੁੱਲਾਂ ਦੇ ਬੂਟੇ ਕਿੰਨੇ ਵਧੀਆ ਲੱਗੇ ਹੋਏ ਆ। ਇਹ ਇਸ ਦੀ ਐਂਟਰੈਂਸ ਹੈ। ਇਹ ਐਂਟਰੈਂਸ ਦੇਖੋ ਕਿੰਨੀ ਤਕੜੀ ਬਣਾਈ ਹੈ, ਇੱਕ ਕਿਲ੍ਹਾ ਨੁਮਾ, ਜਿਵੇਂ ਕਿਲ੍ਹਿਆਂ ਦੇ ਗੇਟ ਹੁੰਦੇ ਆ, ਉਵੇਂ ਐਂਟਰੈਂਸ ਬਣੀ ਹੈ। ਦੇਖੋ ਅੱਗੇ ਤੁਹਾਨੂੰ ਵਿਸ਼ਾਲ ਸੜਕਾਂ ਨਜ਼ਰ ਆਉਣਗੀਆਂ। ਸੜਕਾਂ ਦੇ ਕਿਨਾਰੇ ਤੇ ਪਾਮ ਦੇ ਬੂਟੇ ਉਹ ਲੱਗੇ ਹੋਏ ਆ ਗਾਹਾਂ ਤੱਕ। ਬੜੀ ਕਮਾਲ ਦੀ ਚੀਜ਼ ਹੈ। ਇੱਧਰ ਪਾਰਕ ਹੈ, ਪਾਰਕ ਵੀ ਡਿਵੈਲਪ ਹੋ ਚੁੱਕਿਆ ਹੈ। ਇਹਦਾ ਸੈਰ ਕਰਨ ਦੇ ਲਈ ਬਹੁਤ ਹੀ ਤਕੜੀ ਹੈ। ਬਟ ਮਨੁੱਖ ਹੈ ਜਿਹੜਾ ਨੇਚਰ ਨੂੰ ਖਾਂਦਾ ਹੀ ਆ ਰਿਹਾ, ਕਿਉਂਕਿ ਮਨੁੱਖ ਆਪਣੇ ਲੋੜਾਂ ਪੂਰੀਆਂ ਕਰਨ ਦੇ ਲਈ ਆਪਣੀ ਆਬਾਦੀ ਨੂੰ ਵਧਾਉਂਦੇ ਹੋਏ ਅੱਗੇ ਵਧ ਰਿਹਾ। ਆਹ ਚੀਜ਼ ਮੈਂ ਨਵੀਂ ਦੇਖੀ ਹੈ। ਇਹ ਚੀਜ਼ ਦੇਖਦੇ ਹਾਂ ਕੀ ਚੀਜ਼ ਬਣਾਈ ਹੈ।
ਆਹ ਨਵੀਂ ਚੀਜ਼ ਹੈ ਕੋਈ, ਆਹ ਨਵੀਂ ਤਰ੍ਹਾਂ ਦਾ ਰਾਤ। ਮੈਂ ਕਿਹਾ ਕੀ ਚੀਜ਼ ਹੈ ਇਹ, ਨਵੀਂ ਚੀਜ਼ ਮੈਂ ਤਾਂ ਦੇਖਿਆ। ਸਾਈਡ ਤੋਂ ਦੇਖੋ ਕਿਸ ਤਰ੍ਹਾਂ ਦੱਸਿਆ ਹੈ ਨਾ, ਕਮਾਲ ਦੀ ਚੀਜ਼। ਮੈਂ ਕਿਹਾ ਕੀ ਚੀਜ਼ ਬਣਾਈ ਹੈ, ਮੈਂ ਤਾਂ ਜ਼ਿੰਦਗੀ 'ਚ ਦੋਸਤੋ ਪਹਿਲੀ ਵਾਰ ਦੇਖ ਰਿਹਾ ਇਹ ਕੀ ਚੀਜ਼ ਹੈ। ਉਹ ਵੀ ਸਾਡੇ ਛੋਟੇ ਸ਼ਹਿਰਾਂ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਬਹੁਤ ਘੱਟ ਹੁੰਦੀਆਂ। ਇਹ ਬੜੀ ਕਮਾਲ ਦੀ ਚੀਜ਼ ਹੈ। ਬਾਕੀ ਤੁਹਾਨੂੰ ਇਹਦਾ ਕੱਲ੍ਹ ਨੂੰ ਪੂਰਾ ਦ੍ਰਿਸ਼ ਦਿਖਾਵਾਂਗੇ ਦੂਜੇ ਦਿਨ। ਬੜੀ ਸੋਹਣੀ ਚੀਜ਼ ਹੈ। ਇਹ ਏਰੀਆ ਬੜਾ ਅੱਛਾ ਡਿਵੈਲਪ ਹੋ ਰਿਹਾ, ਪੂਰੇ ਦਾ ਪੂਰਾ ਏਰੀਆ। ਇਹ ਗਾਹਾਂ ਤੱਕ ਇਸ ਤਰ੍ਹਾਂ ਬਹੁਤ ਵੱਡਾ ਏਰੀਆ ਗਾ। ਤਕਰੀਬਨ ਤਕਰੀਬਨ ਬਾਹਲਾ ਨਾ 1.5-2 ਕਿਲੋਮੀਟਰ ਦੀ ਸੜਕ ਅੰਦਰ ਅੰਦਰ ਆਉਣੀ ਹੈ, 2 ਕਿਲੋਮੀਟਰ ਦੇ ਕਰੀਬ। ਜੇ ਆਪਾਂ ਪੂਰਾ ਸਰਕੂਲੇਟ ਕਰੀਏ, ਸਰਕਲ ਲਾਈਏ, ਤਾਂ 2 ਕਿਲੋਮੀਟਰ ਹੋ ਜਾਏਗਾ। ਅਦਰਵਾਈਜ਼ ਜੇ ਆਪਾਂ ਇਹਦੀ ਲੈਂਥ ਲਾਈਏ ਤਾਂ ਕਿਲੋਮੀਟਰ ਦੀ ਹੋਊਗੀ। ਸੈਰ ਕਰਨ ਦੇ ਲਈ ਬਹੁਤ ਹੀ ਵਧੀਆ ਸਪੇਸ ਹੈ। ਮਨ ਨੂੰ ਸ਼ਾਂਤੀ ਆਉਂਦੀ ਹੈ, ਮਨ ਨੂੰ ਸ਼ਾਂਤੀ ਦੇ ਨਾਲ ਨਾਲ ਇਕਾਗਰਤਾ ਆਉਂਦੀ ਹੈ। ਥੋੜ੍ਹਾ ਬੋਲਦੇ, ਤੁਰਦੇ ਤੁਰਦੇ ਬੋਲਣਾ ਥੋੜ੍ਹਾ ਜ਼ਿਆਦਾ ਉਹ ਹੋ ਜਾਂਦਾ। ਨਜ਼ਾਰਾ ਆ ਰਿਹਾ ਹੈ ਸੈਰ ਕਰਦੇ ਕਰਦੇ। ਹਾਂਜੀ, ਬਹੁਤ ਵਧੀਆ ਜੀ। ਤੁਸੀਂ ਦੇਖੋ, ਅੱਜ ਫਰੈਂਡਸ ਘੱਟ ਜੁੜੇ ਰਹੇ। ਅੱਜ ਤਾਂ ਵੈਸੇ ਵੀ ਸੰਡੇ ਦਾ ਦਿਨ ਹੈ, ਸੰਡੇ ਦੇ ਦਿਨ ਕਰਕੇ ਵੈਸੇ ਵੀ ਜੁੜਨਾ ਚਾਹੀਦਾ ਸੀ ਫਰੈਂਡਸ ਨੂੰ, ਬਟ ਹੋ ਸਕਦਾ ਸੰਡੇ ਕਰਕੇ ਮਾਰਨਿੰਗ ਵਾਕ ਕਰਨ ਅੱਜ ਕੱਲ੍ਹ ਬਹੁਤ ਘੱਟ ਲੋਕ ਨਿਕਲਦੇ ਆ, ਕਿਉਂਕਿ ਥੋੜ੍ਹੀ ਥੋੜ੍ਹੀ ਸਰਦੀ ਦਾ ਮੌਸਮ ਹੈਗਾ ਵਾ ਹਜੇ, ਬਟ ਇਹ ਮੌਸਮ ਬੜਾ ਆਨੰਦਮਈ ਹੈ। ਉਹ ਸਾਹਮਣੇ ਸੂਰਜ ਹੈ ਜਿਹੜਾ ਚਮਕ ਰਿਹਾ, ਉਹ ਦੇਖੋ, ਤੁਹਾਨੂੰ ਜ਼ੂਮ ਕਰਕੇ ਦਿਖਾਉਂਦੇ। ਦੇਖੋ ਸੂਰਿਆ ਦੇਵਤਾ, ਸੂਰਜ ਚਮਕ ਰਿਹਾ ਹੈਗਾ। ਚਲੋ, ਅੱਗੇ ਚੱਲਦੇ ਹਾਂ। ਅੱਗੇ ਸਾਰੀ ਐ ਨੈਚੁਰਲ ਮਾਹੌਲ ਹੈ। ਉਹ ਦੂਰ ਤਾਈਂ ਵਾਟਰ ਵਰਕਸ ਦੀ ਟੈਂਕੀ ਦਿਸ ਰਹੀ ਹੈ ਦੂਰ। ਇਹ ਦਿਖਾਉਣਾ ਤੁਹਾਨੂੰ ਕਿੰਨਾ ਵੱਡਾ ਕੰਪਲੈਕਸ ਹੈ, ਕਿੰਨੇ ਵੱਡੇ ਉਹ ਗਾਹਾਂ ਤਾਈਂ ਬੂਟੇ ਲੱਗੇ ਹੋਏ ਆ, ਕਿੰਨਾ ਅੱਛਾ ਡਿਵੈਲਪ ਹੋਇਆ। ਬਟ ਇਹ ਅੱਖਾਂ ਨੂੰ ਦੇਖਣ ਦੇ ਲਈ ਬਹੁਤ ਅੱਛਾ ਹੈ, ਪਰ ਜੇ ਆਪਾਂ ਗੱਲ ਕਰੀਏ ਮਨੁੱਖੀ ਸ਼ਾਂਤੀ ਦੀ, ਮਨੁੱਖੀ ਸ਼ਾਂਤੀ ਇਸ ਦੇ ਵਿੱਚ ਹੈ ਨਹੀਂ, ਕਿਉਂਕਿ ਇਹ ਭੱਜ ਦੌੜ ਵਾਲੀ ਲਾਈਫ ਨੂੰ ਦਰਸਾਉਂਦਾ, ਨਾ ਕਿ ਸ਼ਾਂਤਮਈ ਲਾਈਫ ਨੂੰ। ਇਹ ਪ੍ਰੋਗਰੈਸ ਦੇ ਨਾਮ 'ਤੇ ਇੱਕ ਜ਼ਮੀਨਾਂ ਨੂੰ ਖਾਣ ਵਾਲੇ ਪ੍ਰੋਜੈਕਟ ਨੇ। ਕਈ ਏਕੜ ਦੇ ਵਿੱਚ ਦੇਖੋ ਫੈਲੇ ਹੋਏ ਨੇ, ਬਹੁਤ ਵੱਡੇ ਵੱਡੇ ਪ੍ਰੋਜੈਕਟ ਨੇ। ਚਲੋ ਖੈਰ, ਉਹ ਇੱਕ ਸੈਪਰੇਟ ਇਸ਼ੂ ਹੈ। ਆਪਾਂ ਨੂੰ ਦੇਖਣ ਨੂੰ ਸੋਹਣਾ ਲੱਗਦਾ, ਬਹੁਤ ਵਧੀਆ ਚੀਜ਼ ਹੈ। ਬਾਕੀ ਤਾਂ ਦੇਖੋ ਦੁਨੀਆਦਾਰੀ ਹੈ, ਸਾਰਿਆਂ ਨੇ ਆਪਣਾ ਆਪਣਾ ਦੇਖਣਾ ਹੈਗਾ, ਆਪਦੇ ਆਪ ਨੂੰ ਦੇਖ ਕੇ ਉਹ ਕਰਦੇ ਹੈਗੇ। ਸਾਹਮਣੇ ਤੁਹਾਨੂੰ ਸੂਰਿਆ ਦੇਵਤਾ ਦੇ ਦਰਸ਼ਨ ਕਰਾਉਣਾ। ਦੇਖੋ, ਜਿਸ ਤਰ੍ਹਾਂ ਆਪਾਂ ਵਿਊ ਜੇ ਦੇਖਦੇ ਹੁੰਦੇ ਸੀ ਨਾ, ਉਹਦੇ ਵਿੱਚ, ਪਿਕਚਰ ਦੇ ਵਿੱਚ, ਫੋਟੋ ਦੇ ਵਿੱਚ ਵਿਊ ਦੇਖਦੇ ਹੁੰਦੇ ਸੀ, ਸੇਮ ਵਿਊ ਹੈ। ਦੇਖੋ ਕਿੰਨਾ ਅੱਛਾ ਵਿਊ ਆ ਰਿਹਾ। ਮੈਂ ਤਾਂ ਹੈਰਾਨ ਹੈ ਵੀ ਇੰਨਾ ਅੱਛਾ ਵਿਊ ਫੋਟੋ ਦੇ ਵਿੱਚ ਆ ਰਿਹਾ। ਸੂਰਿਆ ਦੇਵਤਾ, ਸੂਰਜ ਦੇ ਸਾਈਡਾਂ ਦੇ ਉੱਤੇ ਲਾਲੀ ਹੈ ਜਿਹੜੀ, ਲਾਲੀ ਦੀ ਭਮਕ ਹੈ। ਦੇਖੋ ਕਿਸ ਤਰ੍ਹਾਂ ਕਿੰਨੀ ਸ਼ਾਨਦਾਰ ਦਿਖਾਈ ਦੇ ਰਹੀ ਹੈ। ਐਂ ਲੱਗਦਾ ਜਿਵੇਂ ਪਹਾੜਾਂ ਦੇ ਵਿੱਚੋਂ ਸੂਰਜ ਉੱਗ ਰਿਹਾ ਹੋਵੇ, ਜਦੋਂ ਕਿ ਆਪਣਾ ਇਲਾਕਾ ਮੈਦਾਨੀ ਹੈ, ਪਰ ਇਹਦੀ ਜਿਹੜੀ ਲੋ ਹੈ ਸੂਰਜ ਦੀ, ਉਹ ਦੂਰ ਤੱਕ ਜਾ ਰਹੀ ਹੈ। ਉਹ ਲੋ ਦੇ ਕਾਰਨ ਆਪਾਂ ਨੂੰ ਇੰਨਾ ਸੋਹਣਾ ਦ੍ਰਿਸ਼ ਦੇਖਣ ਨੂੰ ਮਿਲ ਰਿਹਾ ਹੈਗਾ। ਕਮਾਲ ਦੀ ਗੱਲ ਹੈ ਯਾਰ, ਸੂਰਜ, ਆਪਾਂ ਇੰਨਾ ਵਧੀਆ ਸੂਰਜ ਦਾ ਦ੍ਰਿਸ਼ ਨਹੀਂ ਦੇਖ ਸਕਦੇ ਜਿੰਨਾ ਮੈਂ ਅੱਜ ਇੱਥੇ ਆ ਕੇ ਦੇਖ ਲਿਆ। ਮੈਂ ਅੱਜ ਪਹਿਲੇ ਦਿਨ ਹੀ ਇਸ ਏਰੀਏ ਦੇ ਵਿੱਚ ਆਇਆ ਸੈਰ ਕਰਨ। ਬੜਾ ਸ਼ਾਂਤ ਏਰੀਆ ਹੈ, ਪੰਛੀਆਂ ਦੀ ਚਹਿਚਹਾਟ ਹੈ, ਕਿਉਂਕਿ ਇਹ ਐਗਰੀਕਲਚਰ ਲੈਂਡ ਨਾਲ ਰਹਿ ਗਈ। ਖੇਤ ਜਿਹਨੂੰ ਆਪਾਂ ਕਹਿੰਦੇ ਹਾਂ, ਆਪਣੇ ਖੇਤ ਨੇ ਜਿਹੜੇ Punjab ਦੇ ਖੇਤ ਨੇ, ਉਹ ਨਾਲ ਨੇ, ਜਿਸ ਕਾਰਨ ਇੱਥੇ ਬੜੀ ਸ਼ਾਂਤੀ ਤੇ ਬੜੀ ਸੁੰਦਰਤਾ ਹੈ, ਮਤਲਬ ਬੜਾ ਹੀ ਸੋਹਣਾ ਹੈਗਾ ਇਹ। ਤੁਸੀਂ ਦੇਖੋ ਵੀ ਉਹ ਕਿੱਲਿਆਂ ਦੇ ਕਿੱਲੇ, ਆਪਾਂ ਇੰਨਾ ਲੰਬਾ ਤੈਅ ਕਰਕੇ ਆ ਗਏ ਉਹ ਪਿੱਛੋਂ ਤੱਕ। ਤੁਸੀਂ, ਮੈਂ ਪੂਰਾ ਕੈਮਰਾ ਵੀ ਨਹੀਂ ਉੱਥੋਂ ਤੱਕ ਜਾ ਰਿਹਾ, ਇੰਨਾ ਪਿੱਛੋਂ ਤੱਕ ਆਪਾਂ ਤੈਅ ਕਰਕੇ ਆ ਗਏ। ਅੱਗੇ ਹਜੇ ਪਤਾ ਨਹੀਂ ਕਿੰਨਾ ਕੁ ਪਿਆ ਗਾ ਸਫ਼ਰ। ਸੂਰਿਆ ਦੇਵਤਾ ਦੇ ਨਾਲ ਨਾਲ ਚੱਲ ਰਹੇ ਆ। ਦੇਖੋ, ਸਭ ਤੋਂ ਮਨਮੋਹਿਕ ਦ੍ਰਿਸ਼ ਹੈ, ਜਿਹੜਾ ਕਿ ਆਪਣੇ ਮਨ ਨੂੰ ਉਹ ਕਰ ਲੈਂਦਾ, ਮੋਹਿਤ ਕਰਦਾ ਆਪਣੇ ਮਨ ਨੂੰ। ਕਿਆ ਬਾਤ ਹੈ! ਸੂਰਜ ਦਾ ਇੱਥੋਂ ਉੱਗਣਾ ਇੱਕ ਐਂ ਲੱਗਦਾ ਜਿਵੇਂ ਸਾਈਡਾਂ 'ਤੇ ਪਹਾੜ ਹੋਣ, ਪਹਾੜੀ ਏਰੀਆ ਆਪਾਂ ਕਿਤੇ ਫਿਰਦੇ ਹੋਈਏ। ਸੇਮ ਦ੍ਰਿਸ਼ ਹੈ। ਮੈਂ ਵੀ ਹੈਰਾਨ ਹਾਂ ਵੀ ਇੰਨਾ ਸੋਹਣਾ ਦ੍ਰਿਸ਼ ਮੈਂ ਵੀ ਨਹੀਂ ਦੇਖਿਆ ਕਿਤੇ ਸੂਰਜ ਦਾ। ਸੂਰਜ ਉਚਾਈ ਵੱਲ ਨੂੰ ਵਧ ਰਿਹਾ ਹੈ। ਆਪਣੇ ਸੈਰ ਕਰਦੇ ਕਰਦੇ ਕਿੰਨਾ ਉੱਚਾ ਜਾ ਚੁੱਕਾ ਹੈ ਸੂਰਿਆ ਦੇਵਤਾ, ਸੂਰਜ। ਨੀਚੇ ਪਾਰਕ ਬਣਿਆ ਹੋਇਆ, ਦੇਖੋ, ਬਹੁਤ ਅੱਛਾ ਵਿਊ ਹੈ। ਆਹ ਦੇਖੋ, ਦਰਖਤਾਂ ਦੇ ਵਿੱਚ ਦੀ ਆਇਆ। ਆਹਾ ਹਾ, ਇੱਥੋਂ ਦੀ ਸੂਰਜ ਨੂੰ ਦੇਖਣਾ, ਦੇਖੋ, ਤੁਹਾਨੂੰ ਦਿਖਾਉਣੇ। ਆਹਾ ਹਾ, ਕਿਆ ਬਾਤ ਹੈ! ਇੱਥੋਂ ਦੇਖੋ ਸੂਰਜ ਨੂੰ, ਕਿੰਨਾ ਘੈਂਟ ਵਿਊ ਆ ਰਿਹਾ। ਲੈ, ਇਹ ਤਾਂ ਕਮਾਲ ਦੀ ਗੱਲ ਹੈ ਯਾਰ। ਫਰੈਂਡਸ, ਤੁਹਾਨੂੰ ਕਿਵੇਂ ਲੱਗਿਆ, ਤੁਸੀਂ ਵੀ ਦੱਸੋ। ਸ਼ਾਇਦ ਮੈਂ ਚੈਟ ਔਨ ਕਰਨੀ ਭੁੱਲ ਜਾਂਦਾ, ਤਾਂ ਤੁਸੀਂ ਲਾਈਕ ਮਾਰ ਕੇ ਦੱਸ ਸਕਦੇ ਹੋ ਤੁਹਾਨੂੰ ਕਿਵੇਂ ਲੱਗ ਰਿਹਾ ਇਹ ਦ੍ਰਿਸ਼। ਬਹੁਤ ਵੱਡਾ ਇਹ ਜਿਹੜਾ ਏਰੀਆ, ਇਹ ਦ੍ਰਿਸ਼ ਨੇ ਤਾਂ ਮੈਨੂੰ ਮੋਹ ਲਿਆ, ਮੇਰੇ ਮਨ ਨੂੰ ਮੋਹਿਤ ਕਰਤਾ ਹੈ। ਬਹੁਤ ਹੀ ਅੱਛਾ ਸੂਰਿਆ ਦੇਵਤਾ ਦਾ ਹੈਗਾ ਦ੍ਰਿਸ਼। ਸੂਰਜ ਇੰਨਾ, ਇਹ ਜਿਹੜੀ ਸੂਰਜ ਦੇ ਉਗਦੇ ਦੀ ਕਿਰਨ ਹੈ ਨਾ, ਇਹ ਵਿਟਾਮਿਨ ਡੀ ਤੇ ਹੋਰ ਵਿਟਾਮਿਨਸ ਤੇ ਮਾਨਸਿਕ ਸ਼ਾਂਤੀ ਨਾਲ ਭਰਪੂਰ ਹੁੰਦੀ ਹੈ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ, ਇਹ ਸਵੇਰ ਵੇਲੇ ਸਭ ਤੋਂ ਜ਼ਿਆਦਾ ਆਕਸੀਜਨ ਇਸ ਟਾਈਮ 'ਤੇ ਹੁੰਦੀ ਹੈ। ਹੁਣ ਜਿੱਥੇ ਮੈਂ ਆਇਆ, ਇਸ ਏਰੀਏ 'ਚ ਵੀ ਪੋਲਿਊਸ਼ਨ ਬਹੁਤ ਘੱਟ ਹੈ ਇੱਥੇ, ਕਿਉਂਕਿ ਇਹ ਥੋੜ੍ਹਾ ਜਿਹਾ ਮੇਨ ਰੋਡ ਤੋਂ ਅਤੇ ਆਬਾਦੀ ਤੋਂ ਦੂਰ ਹੋਣ ਦੇ ਕਾਰਨ ਇੱਥੇ ਪੋਲਿਊਸ਼ਨ ਦੀ ਸਮੱਸਿਆ ਬੜੀ ਘੱਟ ਹੈ। ਅਤੇ ਜਿਸ ਕਾਰਨ ਸੂਰਜ ਵੀ ਸਾਫ਼-ਸਾਫ਼ ਦਿਖਾਈ ਦੇ ਰਿਹਾ ਆਪਾਂ ਨੂੰ। ਦੇਖੋ, ਪੰਛੀ ਦੇਖੋ ਕਿਵੇਂ ਉੱਡ ਰਹੇ ਆ। ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਕਈ ਵਾਰ ਨਾ ਸਾਹਮਣੇ ਸੂਰਜ ਦੀ ਚਮਕ ਕਰਕੇ ਪੰਛੀ ਵੀ ਉੱਡਦੇ ਹੋਏ ਇਹਦੇ ਵਿੱਚ ਨਹੀਂ ਆਉਂਦੇ। ਸਾਹਮਣੇ ਕੈਮਰੇ ਦੇ ਵਿੱਚ ਸੂਰਜ ਦੀ ਚਮਕ ਪੈ ਰਹੀ ਹੈ। ਆਹ ਦੇਖੋ, ਸੁਣਨ 'ਚ ਆ ਰਿਹਾ ਵੀ ਇੱਥੇ ਕੋਈ ਕਲੋਨੀ ਵਿੱਚ ਸਕੂਲ ਬਣਨ ਜਾ ਰਿਹਾ ਬਹੁਤ ਜਗ੍ਹਾ ਦੇ ਵਿੱਚ। ਬਹੁਤ ਹੀ ਅੱਛਾ ਦ੍ਰਿਸ਼ ਹੈ, ਬਹੁਤ ਹੀ ਅੱਛੀ ਕਲੋਨੀ ਹੈ। ਆਏ ਹਾਏ, ਮੈਂ ਤੁਹਾਨੂੰ ਥੋੜ੍ਹਾ ਜਿਹਾ ਜ਼ੂਮ ਕਰਕੇ ਕਮਾਲ ਦਾ ਦੇਖੋ ਤੁਸੀਂ, ਇਹਦੀ ਬਰਾਈਟਨੈਸ ਦੇਖੋ, ਸੂਰਜ ਦੀ ਸਾਈਡਾਂ ਤੋਂ ਬਰਾਈਟਨੈਸ ਹੈ ਜਿਹੜੀ ਕਿਸ ਤਰ੍ਹਾਂ ਲੱਗ ਰਹੀ ਹੈ, ਜਿਵੇਂ ਕੋਈ ਮੈਂ ਪੋਸਟਰ ਦੇਖ ਰਿਹਾ ਹਾਂ। ਮੈਨੂੰ ਯਕੀਨ ਨਹੀਂ ਹੋ ਰਿਹਾ ਕਿ ਮੈਂ ਆਪਣੇ ਕੈਮਰੇ ਦੇ ਵਿੱਚ ਸੂਰਜ ਨੂੰ ਦੇਖ ਰਿਹਾ, ਜਿਵੇਂ ਕਿ ਮੈਂ ਕੋਈ ਪੋਸਟਰ ਦੇਖ ਰਿਹਾ ਹਾਂ, ਉਸ ਤਰ੍ਹਾਂ ਸੂਰਜ ਦਾ ਦ੍ਰਿਸ਼ ਮੈਨੂੰ ਲੱਗ ਰਿਹਾ ਹੈਗਾ। ਤੁਸੀਂ ਵੀ ਦੇਖੋ, ਤੁਹਾਨੂੰ ਵੀ ਇਹ ਨਜ਼ਰ ਆਏਗਾ ਕਿਵੇਂ ਕਿਸ ਤਰ੍ਹਾਂ ਦਾ ਦ੍ਰਿਸ਼ ਲੱਗ ਰਿਹਾ ਹੈਗਾ। ਕਮੈਂਟ ਕਰਕੇ ਜਾਂ ਲਾਈਕ ਕਰਕੇ ਜ਼ਰੂਰ ਦੱਸੋ ਕਿਵੇਂ ਲੱਗਿਆ ਤੁਹਾਨੂੰ ਅੱਜ ਦਾ ਇਹ ਵਲੌਗ। ਮਾਰਨਿੰਗ ਵਲੌਗ ਹੈ, ਜ਼ਿੰਦਗੀ ਨੂੰ ਸੌਖਾ ਬਣਾਉਣ ਦੇ ਲਈ ਇੱਕ ਸਿੱਖਿਆ ਦੇ education. ਚਲੋ ਖੈਰ, ਮੈਂ ਆਪਦੇ ਆਪ ਨੂੰ ਇਸੇ ਇੰਨਾ ਵੱਡਾ ਤਾਂ ਨਹੀਂ ਸਮਝਦਾ ਵੀ ਮੈਂ ਤੁਹਾਨੂੰ ਸਿੱਖਿਆ ਦੇ ਸਕਾਂ, ਬਟ ਇਹ ਹੈ ਵੀ ਆਪਾਂ ਇੱਕ ਦੂਜੇ ਨੂੰ ਗਾਈਡ ਕਰਦੇ ਹਾਂਗੇ। ਮੇਰੀ ਗਾਈਡੈਂਸ ਜਾਂ ਸਿੱਖਿਆ ਕਹਿ ਲਓ ਕਿਸ ਤਰ੍ਹਾਂ ਦੀ ਲੱਗੀ ਤੁਸੀਂ, ਮੈਂ ਲਾਈਵ ਚੈਟ ਔਨ ਕਰੂੰਗਾ, ਤੁਸੀਂ ਜ਼ਰੂਰ ਦੱਸਣਾ। ਤੇ ਦ੍ਰਿਸ਼ ਹੈ ਜਿਹੜਾ ਬੜਾ ਮਨਮੋਹਿਕ ਹੈ। ਮਨਮੋਹਿਕ ਦ੍ਰਿਸ਼ ਨੂੰ ਦੇਖਦੇ ਹੋਏ ਬੜਾ ਹੀ ਵਧੀਆ ਲੱਗਿਆ ਮੈਨੂੰ ਤਾਂ। ਤੁਸੀਂ ਦੱਸੋ ਤੁਹਾਨੂੰ ਕਿਵੇਂ ਲੱਗਿਆ? ਜ਼ੂਮ ਆਊਟ ਕਰ ਲਈਏ, ਜ਼ੂਮ ਸੀ। ਹਾਂ, ਕਿਆ ਬਾਤ ਹੈ। ਹਾਂ। ਦਰਖਤ ਜਿਨ੍ਹਾਂ ਦੇ ਪੱਤੇ ਨਹੀਂ ਉੱਗੇ, ਨਵੇਂ ਤੇ ਨਵੇਂ ਪਲਾਂਟਸ। ਚਲੋ ਜੀ, ਅੱਜ ਇਸ ਬਲੌਗ ਦੀ ਸਮਾਪਤੀ ਕਰਦੇ ਹਾਂ। ਧੰਨਵਾਦ ਤੁਹਾਡਾ ਜੁੜਨ ਦੇ ਲਈ। ਦੇਖੋ ਕਿੰਨਾ ਮਨਮੋਹਿਕ ਦ੍ਰਿਸ਼ ਹੈ ਫਰੈਂਡਸ, ਸਾਰੇ ਸੈਰ ਕਰਦੇ ਹੋਏ, ਸੈਰ ਕਰਦੇ ਚੈੱਕ ਕਰੋ ਕਿਵੇਂ ਕਿੰਨਾ ਵਧੀਆ ਦ੍ਰਿਸ਼ ਆ ਰਿਹਾ। ਕਿਆ ਬਾਤ ਹੈ, ਲੱਗਦਾ ਨਹੀਂ ਜਿਵੇਂ ਕੋਈ ਪੋਸਟਰ ਹੋਵੇ, ਪੋਸਟਰ ਦੀ ਤਰ੍ਹਾਂ ਲੱਗ ਰਿਹਾ ਹੈਗਾ। ਕਿਆ ਬਾਤ ਹੈ ਜੀ, ਨਜ਼ਾਰਾ ਆ ਰਿਹਾ ਹੈ।
ਆਹਾ, ਹੁਣ ਸੂਰਿਆ ਦੇਵਤਾ ਨੇ ਰੰਗ ਦਿਖਾਉਣੇ ਸ਼ੁਰੂ ਕਰ ਦਿੱਤੇ ਹੈ। ਹੌਲੀ ਹੌਲੀ ਉਚਾਈ ਵੱਲ ਵਧਣਾ ਸ਼ੁਰੂ ਕਰ ਦਿੱਤਾ। ਤੁਹਾਨੂੰ ਇਹਦੇ ਵਿੱਚ ਦੀ ਐਂਗਲ ਸੂਰਿਆ ਦੇਵਤਾ ਦਿਖਾਉਣੇ। ਆਹਾ ਹਾ, ਸਕਰੀਨਸ਼ਾਟ ਮਾਰ ਲਓ ਦੋਸਤੋ, ਤੁਹਾਨੂੰ ਜਮਾਂ ਐਂ ਲੱਗੂਗਾ ਜਿਵੇਂ ਕੋਈ ਪੋਸਟਰ ਖਰੀਦਿਆ ਹੋਇਆ ਸੀ ਮਾਰਕੀਟ ਦੇ ਵਿੱਚੋਂ। ਤੁਹਾਡੇ ਇੰਨੇ ਕੰਮ ਆਉਣ ਵਾਲਾ ਇਹ ਵੀਡੀਓ ਹੈ। ਲੱਗਦਾ ਨਾ ਜਿਵੇਂ ਆਪਾਂ ਕੋਈ ਪੋਸਟਰ ਦੇਖ ਰਹੇ ਹੋਈਏ, ਇੰਨਾ ਮਨਮੋਹਿਕ ਦ੍ਰਿਸ਼ ਹੈ। ਚਲੋ ਫਰੈਂਡਸ, ਧੰਨਵਾਦ, ਕੱਲ੍ਹ ਨੂੰ ਫਿਰ ਲਾਈਵ ਹੁੰਦੇ ਹਾਂ।